ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ-ਤਾਰੀਖ਼ ਵੇਖਦੀ ਹੈ, ਭਾਗ 13ਵਾਂ। ਮੁਲਾਕਾਤ ਦੇ ਖੁੱਲ੍ਹੇ ਕਮਰੇ ਵਿੱਚ ਕੈਦੀ ਪਹਿਲੋਂ ਹੀ ਆਂਦੇ ਗਏ ਸਨ। ਸਾਰੇ ਕਮਰੇ ਨੂੰ ਲੋਹੇ ਦੀਆਂ ਮੋਟੇ ਡੰਡਿਆਂ ਦੀਆਂ ਦੂਹਰੀਆਂ ਸੀਖਾਂ ਨਾਲ ਦੋ ਹਿੱਸਿਆਂ ਵਿੱਚ ਵੰਡਿਆ ਗਿਆ ਸੀ। ਦੋਹਾਂ ਪਾਸਿਆਂ ਦੀਆਂ ਸਲਾਖਾਂ ਵਿਚਕਾਰਲੀ ਗਲੀ ਵਿੱਚ ਅਸੀਂ ਮਸੀਂ ਹੱਥ ਮਿਲਾ ਸਕਦੇ ਸਾਂ। ਇੱਧਰੋਂ ਕੋਈ ਵੀ ਚੀਜ਼ ਫੜਾਣ ਦੀ ਮਨਾਹੀ ਸੀ। ਕੁਲਤਾਰ ਕਤਾਰ ਵਿੱਚ ਸਭ ਤੋਂ ਪਿੱਛੇ ਸੀ। ਬਾਰ ਲੰਘਦਿਆਂ ਹੀ ਉਸ ਸਲਾਖਾਂ ਦੇ ਪਿਛਵਾੜਿਓਂ ਆਪਣਾ ਨਾਂ ਇੱਕ ਚੀਕ ਵਾਂਗ ਸੁਣਿਆ, "ਕੁਲਤਾਰ!" ਹਰਦੇਵ ਉਸ ਨੂੰ ਬੁਰੀ ਤਰ੍ਹਾਂ ਉਡੀਕ ਰਿਹਾ ਸੀ। ਮੁਸਕਾਂਦਿਆਂ ਹੱਥ ਖੜ੍ਹਾ ਕੀਤਾ। "ਉਤਲੇ ਮੇਨ ਬਾਰ ਵਿੱਚ ਦੀ ਐ, ਆ ਬਾਰੀ ਖੁਲ੍ਹਵਾਂਦਾ ਹਾਂ।" ਉਹ ਕੁਲਤਾਰ ਦਾ ਉੱਤਰ ਉਡੀਕੇ ਬਿਨਾਂ ਤੁਰ ਗਿਆ। ਕੁੜੀ ਪਿਛਲੇ ਪੈਰੀਂ ਬਾਹਰ ਆ ਗਈ ਅਤੇ ਭੌਂ ਕੇ ਵੱਡੇ ਦਰਵਾਜ਼ੇ ਅੱਗੇ ਆ ਖਲੋਤੀ। 2-3 ਮਿੰਟ ਪਿੱਛੋਂ ਦਰਵਾਜ਼ੇ ਵਿੱਚੋਂ ਪਾੜੀ ਹੋਈ ਮੋਰੀ ਖੁੱਲ੍ਹ ਗਈ। ਸੰਤਰੀ ਨੇ ਆਵਾਜ਼ ਦਿੱਤੀ, "ਕੋਈ ਕੁਲਤਾਰ ਕੌਰ ਹੈ?" ਕੁੜੀ ਬਾਰੀ ਦੇ ਲਾਗਿਓਂ ਪਹਿਲਾਂ ਹੀ ਖਲੋਤੀ ਸੀ। "ਆਓ।" ਸੰਤਰੀ ਪਿਛਾਂਹ ਹਟ ਗਿਆ। ਕੁਲਤਾਰ ਲਈ ਇਹ ਸਭ ਕੁਝ ਹੀ ਓਪਰਾ ਸੀ। ਉਸ ਪਹਿਲੀ ਵਾਰ ਜੇਲ੍ਹ ਦੀ ਚਾਰਦੀਵਾਰੀ ਅੰਦਰ ਪੈਰ ਪਾਇਆ। ਉਹਦੇ ਸਾਹਮਣੇ ਹਰਦੇਵ ਖਲੋਤਾ ਸੀ, ਡਾਢਾ ਲਿੱਸਾ, ਪਰ ਸੱਜਰਾ ਖੁਸ਼। "ਸਤਿ ਸ੍ਰੀ ਅਕਾਲ।" ਉਸ ਥੋੜ੍ਹਾ ਸਿਰ ਝੁਕਾਇਆ। ਕੁਲਤਾਰ ਨੇ ਵੀ ਸਤਿ ਸ੍ਰੀ ਅਕਾਲ ਮੰਨਦਿਆਂ ਸਿਰ ਨਿਵਾਇਆ। "ਅਗਾਂਹ ਅੰਦਰ ਆ ਜਾ।" ਹਰਦੇਵ ਨੇ ਟੋਕਰੀ ਕੁੜੀ ਹੱਥੋਂ ਫੜ ਲਈ। ਜੇਲ੍ਹ ਵਾਰਡਨਾਂ ਵਿੱਚੋਂ ਦੀ ਹਰਦੇਵ ਉਸ ਨੂੰ ਵੱਖੀ ਦੇ ਇੱਕ ਕਮਰੇ ਵਿੱਚ ਲੈ ਗਿਆ। ਇਹ ਛੋਟਾ-ਮੋਟਾ ਦਫ਼ਤਰ ਸੀ। ਮੇਜ਼ ਦੁਆਲੇ ਤਿੰਨ-ਚਾਰ ਕੁਰਸੀਆਂ ਪਈਆਂ ਸਨ, ਪਰ ਕਮਰੇ ਵਿੱਚ ਕੋਈ ਨਹੀਂ ਸੀ। ਹਰਦੇਵ ਨੇ ਕੁਰਸੀ ਵੱਲ ਇਸ਼ਾਰਾ ਕਰਦਿਆਂ ਕਿਹਾ, "ਬਹਿ ਜਾ, ਹੈਰਾਨ ਨਾ ਹੋ, ਮੇਰੇ ਦੋਸਤ ਦਾ ਦਫ਼ਤਰ ਐ। ਸ਼ਮਸ਼ੇਰ ਤੇਰੇ ਨਾਲ ਪੜ੍ਹਦਾ ਸੀ। ਐਮ.ਏ. ਕਰਕੇ ਅਸਿਸਟੈਂਟ ਸੁਪਰਡੈਂਟ ਜੇਲ੍ਹ ਆ ਲੱਗਾ ਏ। ਤੂੰ ਖੜ੍ਹੀ ਕਿਉਂ ਐਂ?" ਹਰਦੇਵ ਨੂੰ ਆਪਣੀ ਖੁਸ਼ੀ ਸਾਂਭੀ ਨਹੀਂ ਜਾ ਰਹੀ ਸੀ। ਦਿਸਦੇ ਆਲੇ-ਦੁਆਲੇ ਨੂੰ ਕੁਲਤਾਰ ਕਾਹਲੀ-ਕਾਹਲੀ ਹਜ਼ਮ ਕਰ ਰਹੀ ਸੀ, ਪਰ ਫਿਰ ਵੀ ਉਹ ਡੌਰ-ਭੌਰ ਸੀ। ਇਹ ਵਾਤਾਵਰਨ ਉਸ ਕਦੇ ਨਹੀਂ ਵੇਖਿਆ ਸੀ। ਗਾਂਧੀ ਦੀ ਹੱਸ ਰਹੀ ਤਸਵੀਰ ਦੇਖਣ ਵਾਲਿਆਂ ਦਾ ਮੂੰਹ ਚਿੜਾ ਰਹੀ ਸੀ। "ਦੋਸ਼ ਤਿਆਗੋ, ਨੇਕ ਮਨੁੱਖ ਬਣੋ। ਸੱਚਾਈ ਰੂਹ ਦਾ ਲਿਬਾਸ ਹੈ," ਮੋਟੇ ਸ਼ਬਦਾਂ ਵਿੱਚ ਕੰਧ ਉੱਤੇ ਲਿਖਿਆ ਹੋਇਆ ਸੀ। ਉਹ ਸਹਿਜ ਨਾਲ ਕੁਰਸੀ ਉੱਤੇ ਬਹਿ ਗਈ ਅਤੇ ਟੋਕਰੀ ਮੇਜ਼ ਦੇ ਨਾਲ ਰੱਖੀ ਹੋਈ ਸੀ। ਉਸ ਡਰੀਆਂ-ਡਰੀਆਂ ਅੱਖਾਂ ਨਾਲ ਹਰਦੇਵ ਨੂੰ ਵੇਖਿਆ। ਉਹਦੇ ਪੀਲੇ ਮੂੰਹ ਉੱਤੇ ਖੁਸ਼ੀ ਦੀ ਨਵੀਂ ਲੇਪ ਚੜ੍ਹੀ ਹੋਈ ਸੀ। ਉਸ ਦੀ ਦਾੜ੍ਹੀ ਖਿੱਲਰੀ, ਮੱਥੇ ਦੀ ਜੋਤ ਮਾਂਦੀ ਪਈ ਹੋਈ ਸੀ। "ਤੂੰ ਘਬਰਾਈ ਕਿਉਂ ਐਂ? ਇਹ ਵੀ ਕਿਸੇ ਦਾ ਘਰ ਐ।" ਉਸ ਮਾਹੌਲ ਸੁਖਾਵਾਂ ਕਰਨਾ ਚਾਹਿਆ।
ਹਰਦੇਵ ਦੇ ਘਰ ਸ਼ਬਦ ਦੀ ਚੇਤਨਾ ਨੇ ਕੁਲਤਾਰ ਦੇ ਅੰਦਰ ਪੀੜ ਦੀ ਇੱਕ ਲਹਿਰ ਫੇਰ ਦਿੱਤੀ। ਉਸ ਬੜੀ ਮੁਸ਼ਕਲ ਨਾਲ ਅੱਖਾਂ ਪੁੱਟ ਕੇ ਹਰਦੇਵ ਦੇ ਮੂੰਹ ਵੱਲ ਤੱਕਿਆ। "ਤੂੰ ਕੀ ਜਾਣੇਂ, ਮੈਂ ਕਿਵੇਂ ਘਰ ਛੱਡ ਕੇ ਆਈ ਹਾਂ। ਪਰ ਤੂੰ ਨਾ ਹੀ ਜਾਣੇਂ ਤਾਂ ਚੰਗਾ ਹੈ। ਤੇਰੀ ਬੜੀ ਮਿਹਰਬਾਨੀ ਕੁਲਤਾਰ, ਬੜੀ ਹੀ ਮਿਹਰਬਾਨੀ ਕਿ ਤੂੰ ਆ ਗਈ।" ਹਰਦੇਵ ਨੇ ਅੱਖਾਂ ਮੀਟਦਿਆਂ ਉਸ ਦਾ ਧੰਨਵਾਦ ਕੀਤਾ। "ਮੈਨੂੰ ਜ਼ਿੰਦਗੀ ਵਿੱਚ ਹੋਰ ਕੁਝ ਨਹੀਂ ਚਾਹੀਦਾ, ਨਿਸੰਗ ਹੁਣੇ ਮਰ ਜਾਵਾਂ।" ਉਸ ਸਾਹ ਭਰ ਕੇ ਛਾਤੀ ਫੁਲਾ ਲਈ। "ਮਨੁੱਖ ਕੇਵਲ ਮਰ ਜਾਣ ਲਈ ਪੈਦਾ ਨਹੀਂ ਹੁੰਦਾ।" ਕੁਲਤਾਰ ਨੇ ਉਹਦੇ ਚਿੱਠੀ ਵਾਲੇ ਭਾਵ ਨੂੰ ਵੀ ਸੰਕੇਤ ਦਿੱਤਾ। "ਕੁਲਤਾਰ, ਸ਼ਾਇਦ ਤੂੰ ਨਹੀਂ ਜਾਣਦੀ, ਇੱਕ ਅਜਿਹਾ ਸਮਾਂ ਆਉਂਦਾ ਹੈ ਜਦੋਂ ਮਰਨ ਬਿਨਾਂ ਚਾਰਾ ਕੋਈ ਨਹੀਂ ਰਹਿੰਦਾ।" "ਹਾਂ, ਸ਼ਾਇਦ ਕੋਈ ਅਜਿਹਾ ਮਰਨਾ ਹੁੰਦਾ ਹੋਵੇ ਜਿਹੜਾ ਜ਼ਿੰਦਗੀ ਬਣ ਜਾਂਦਾ ਹੋਵੇ। ਮੇਰੀ ਸਮਝੋਂ ਬਾਹਰ ਹੈ।" ਮੁੰਡੇ ਦੀ ਜਜ਼ਬਾਤੀ ਧਾਰਾ ਵਧਦੀ ਜਾ ਰਹੀ ਸੀ। ਕੁੜੀ ਦਾ ਅੰਦਰ ਮੁਸਕਾਇਆ, ਜਿਵੇਂ ਕੋਈ ਮਾਂ ਬੱਚੇ ਦੀ ਬਲੱਲੀ ਗੱਲ ਉੱਤੇ ਹੱਸ ਪੈਂਦੀ ਹੈ। "ਮੈਂ ਮਰ ਕੇ ਨਹੀਂ ਵੇਖਿਆ। ਹੋ ਸਕਦਾ ਇੰਜ ਹੀ ਹੋਵੇ।" ਕੁੜੀ ਨੇ ਉਹਦੇ ਵੇਗ ਨੂੰ ਉਸ ਤਰ੍ਹਾਂ ਹੀ ਵਗਦਾ ਰਹਿਣ ਦਿੱਤਾ। ਪਰ ਹਰਦੇਵ ਖਿੜਖਿੜਾ ਕੇ ਹੱਸ ਪਿਆ। ਉਹ ਜ਼ਿੰਦਗੀ ਦੇ ਮਾਣ ਵਿੱਚ ਪਹਿਲੀ ਵਾਰ ਇਸ ਤਰ੍ਹਾਂ ਹੱਸਿਆ ਸੀ। ਸੂਖਮ ਚੋਟ ਨੇ ਉਸ ਦਾ ਮੋਟਾ ਕੰਨ ਖਿੱਚ ਦਿੱਤਾ। ਉਸ ਨੂੰ ਕੋਈ ਗੱਲ ਨਹੀਂ ਔੜ ਰਹੀ ਸੀ। "ਮੇਰਾ ਖ਼ਿਆਲ ਸੀ, ਤੂੰ ਆਵੇਂਗੀ ਨਹੀਂ। ਪਰ ਜ਼ਿੰਦਗੀ। ਤੇਰਾ ਸੌ ਸ਼ੁਕਰੀਆ, ਹਜ਼ਾਰ ਸ਼ੁਕਰੀਆ।" ਉਸ ਅੱਖਾਂ ਮੀਟਦਿਆਂ ਅਤੇ ਹੱਥ ਜੋੜਦਿਆਂ ਮੂੰਹ ਥੋੜ੍ਹਾ ਉਤਾਂਹ ਚੁੱਕ ਲਿਆ। ਸ਼ਾਇਦ ਉਹ ਜ਼ਿੰਦਗੀ ਦੇਣ ਵਾਲੇ ਦੀ ਵੱਡੇ-ਵੱਡੇ ਸਾਹਾਂ ਨਾਲ ਪੂਜਾ ਕਰ ਰਿਹਾ ਸੀ। ਕੁੜੀ ਨੇ ਆਪਣੇ ਮਨ ਵਿੱਚ ਆਖਿਆ, "ਠੀਕ ਹੈ, ਮਨੁੱਖ ਕਿਸੇ ਵੀ ਹਾਲ ਵੱਲ ਚਾਹੀਦਾ ਹੈ। ਸ਼ਾਇਦ ਜੋ ਭਗਵਾਨ ਕਰਦਾ ਹੈ, ਮਨੁੱਖ ਨਹੀਂ ਕਰ ਸਕਦਾ ਹੋਣਾ।" ਹਰਦੇਵ ਦੇ ਖੱਦਰ ਦੇ ਕੁੜਤੇ-ਪਜਾਮੇ ਵਿੱਚ ਉਸ ਦੇ ਕੈਦੀ ਹੋਣ ਦੀ ਨਿਸ਼ਾਨੀ ਇਕਹਿਰੀਆਂ ਹਰੀਆਂ ਲੀਕਾਂ ਪਾਈਆਂ ਹੋਈਆਂ ਸਨ। ਹਰਦੇਵ ਨੇ ਜਜ਼ਬਾਤੀ ਤੇ ਵਿਸਮਾਦੀ ਮੰਜ਼ਲ ਤੋਂ ਥੱਲੇ ਉਤਰਦਿਆਂ ਆਖਿਆ, "ਸੋਚਿਆ ਸੀ ਤੇਰੇ ਆਉਣ 'ਤੇ ਆਹ ਗੱਲ ਕਰਾਂਗਾ, ਫਲਾਨੀ ਗੱਲ ਕਰਾਂਗਾ। ਹੁਣ ਕੁਝ ਵੀ ਚੇਤੇ ਨਹੀਂ ਰਿਹਾ। ਜਿਵੇਂ ਸਭ ਕੁਝ ਹੀ ਬਦਲ ਗਿਆ ਹੋਵੇ। ਜਾਪਦਾ ਹੈ, ਮਨੁੱਖ ਦਾ ਵਿਸ਼ਵਾਸ ਹੀ ਨਹੀਂ, ਰੱਬ ਵੀ ਬਦਲਦਾ ਰਹਿੰਦਾ ਏ।" ਕੁੜੀ ਉਸ ਦੀ ਗੱਲ ਉੱਤੇ ਚੁੱਪਚਾਪ ਮੁਸਕਾ ਪਈ। "ਕੀ ਗੱਲ, ਬੋਲੇਂਗੀ ਨਹੀਂ? ਘਰੋਂ ਲੜ ਕੇ ਤਾਂ ਨਹੀਂ ਆਈ?" ਹਰਦੇਵ ਨੇ ਕੁੜੀ ਨੂੰ ਹਸਾਉਣ ਲਈ ਚੌੜ ਨਾਲ ਪੁੱਛਿਆ। "ਕਿਹੜਾ ਗਿਲਾ ਕਰਨ ਲਈ ਸੋਚਿਆ ਸੀ?" ਉਹ ਉਸ ਦੇ ਯਤਨ ਦੇ ਬਾਵਜੂਦ ਹੱਸੀ ਨਹੀਂ। "ਗਿਲਾ? ਗਿਲੇ ਕੁਲਤਾਰ ਨੂੰ ਸਭ ਮਿਟਾ ਦਿੱਤੇ, ਪਰ।" "ਪਰ?" "ਉਹੀ ਗੱਲ, ਤੇਰੀ ਇੰਨੀ ਵੱਡੀ ਦੇਣ ਦਾ ਬੋਝ ਕਿਵੇਂ ਚੁੱਕਾਂਗਾ? ਜਦੋਂ ਇਹ ਅਨੁਭਵ ਅੰਦਰ ਵਾੜ ਕਰਦਾ ਹੈ, ਦਿਲ ਨਿੱਘਰਦਾ-ਨਿੱਘਰਦਾ ਪ੍ਰਤੀਤ ਹੁੰਦਾ ਹੈ। ਕਦੇ-ਕਦੇ ਮੈਨੂੰ ਇਉਂ ਜਾਪਦਾ ਹੈ, ਮੇਰੀਆਂ ਦੋ ਮਾਵਾਂ ਹਨ। ਇੱਕ ਨੇ ਆਪਣੀ ਜੋਤੀ ਕੁਰਬਾਨ ਕਰਕੇ ਮੈਨੂੰ ਇਹ ਜਹਾਨ ਵਿਖਾਇਆ ਤੇ ਦੂਜੀ ਨੇ ਘਰ ਦੇ ਕੇ ਮੈਨੂੰ ਉਡਾਰ ਬਖ਼ਸ਼ੀ।" ਉਸ ਅੱਖਾਂ ਦੇ ਪਰ ਉਤਾਂਹ ਚੁੱਕ ਕੇ ਕੁੜੀ ਨੂੰ ਰੂਹ ਤੱਕ ਵੇਖਣਾ ਚਾਹਿਆ। "ਫਿਰ ਉਡਾਣ ਦੀ ਸਲਾਹ ਨਹੀਂ?" ਕੁਲਤਾਰ ਨੇ ਹਲਕੇ ਜਿਹੇ ਵਿਅੰਗ ਨਾਲ ਉਹਦੇ ਅੰਦਰਲੀ ਹਲਚਲ ਨੂੰ ਪ੍ਰੇਰਿਆ। "ਮੈਂ ਉਤਾਂਹ ਉੱਡ ਕੇ ਵੇਖ ਆਇਆ ਹਾਂ। ਅਸਮਾਨ ਅਮੁੱਕ ਹੈ ਤੇ ਮੰਜ਼ਲਾਂ ਬੇਸ਼ੁਮਾਰ। ਪਰ ਮੈਂ ਉਹ ਮੰਜ਼ਲਾਂ ਮਾਰ ਕੇ ਕੀ ਕਰਾਂਗਾ?" ਉਹ ਉੱਤਰ ਚਾਹੁੰਦਾ ਸੀ ਕਿ ਉਸ ਬਿਨਾਂ ਲੋੜ ਮੇਜ਼ ਉੱਤੋਂ ਕਲਮ ਚੁੱਕ ਲਈ। "ਇੱਕ ਵਿਗਿਆਨੀ ਕੁਦਰਤ ਤੋਂ ਪ੍ਰਾਪਤੀਆਂ ਕਰਕੇ ਕੀ ਕਰਦਾ ਹੈ?"
ਹਰਦੇਵ ਨੇ ਇੱਕਦਮ ਤੱਕਿਆ। ਕੁੜੀ ਦੇ ਸਾਦਾ ਤੇ ਸੰਜੀਦਾ ਚਿਹਰੇ ਉੱਤੋਂ ਮਨੁੱਖੀ ਜਲਾਲ ਦੀਆਂ ਧਾਰਾਂ ਫੁੱਟ ਰਹੀਆਂ ਸਨ, ਜਿਹੜੀਆਂ ਮਨੁੱਖ ਨੂੰ ਕਈ ਵਾਰ ਬਲੀ ਬਣਾ ਦਿੰਦੀਆਂ ਹਨ। ਉਹਦਾ ਅੰਦਰ ਰਿੜਕਿਆ ਗਿਆ। ਮੁੰਡੇ ਦਾ ਜੰਗਾਲਿਆ ਜ਼ਿਹਨ ਇਸ ਰਗੜ ਨਾਲ ਲਿਸ਼ਕ ਪਿਆ। ਉਹ ਕੂਕ ਪੈਣਾ ਚਾਹੁੰਦਾ ਸੀ। ਉਹ ਆਪਣੇ ਭਾਂਡੇ ਨੂੰ ਉਲਟਾਉਣੋਂ ਬੋਚਿਆ ਅਤੇ ਸਾਰੀ ਦੀ ਸਾਰੀ ਵਸਤੂ ਸੰਭਾਲ ਲਈ। ਕੁਲਤਾਰ, ਤੂੰ ਨਾ ਆਉਂਦੀ, ਬੜਾ ਅਨਰਥ ਹੋ ਜਾਣਾ ਸੀ। ਮੇਰੀ ਸੋਚ ਜਜ਼ਬਾਤੀ ਮੂਡ ਹੇਠਾਂ ਐਨੀ ਉਲਾਰ ਹੋ ਗਈ ਤੇ ਮੈਂ ਇੰਨਾ ਅੰਨ੍ਹਾ ਹੋ ਗਿਆ ਸਾਂ ਕਿ ਇਸ ਧੱਕੇ-ਖੋਰੇ ਸਮਾਜ ਵਿੱਚ ਮੈਨੂੰ ਆਪਣੀ ਕੁਚਲਦੀ ਮਾਂ ਨਹੀਂ ਦਿਸੀ। ਭੈਣ ਦੇ ਕਾਲੇ ਭਵਿੱਖ ਦਾ ਵੀ ਖ਼ਿਆਲ ਨਹੀਂ ਆਇਆ ਤੇ ਉਸ ਗੱਲ ਦੀ ਲੜੀ ਵਿਚਕਾਰ ਛੱਡ ਦਿੱਤੀ। ਉਹਦਾ ਗਲ ਭਰ ਆਇਆ। ਤੇਰੀ ਮਹਾਨਤਾ, ਹਾਂ, ਤੇਰੀ ਮਹਾਨਤਾ ਲਈ ਹਾਲੇ ਕਿਸੇ ਕੋਸ਼ ਵਿੱਚ ਸ਼ਬਦ ਨਹੀਂ ਬਣੇ। ਤੂੰ ਵੇਲੇ ਸਿਰ ਬੌੜ ਕੇ ਬੁਝਦਾ ਦੀਪ ਪੱਲੇ ਦੀ ਓਟ ਵਿੱਚ ਲੈ ਲਿਆ। ਬੱਤੀ ਸਿਖੀ ਤੇ ਮੁੜ ਤੇਲ ਨਾਲ ਭਰ ਕੇ ਚੁਰਾਹੇ ਰੱਖ ਦਿੱਤਾ। ਦੀਵਾ ਜਗਦਾ ਸਭ ਦੇਖਣਗੇ, ਪਰ ਜਗਾਉਣ ਵਾਲਾ ਕਿਸੇ ਨੂੰ ਨਹੀਂ ਦਿਸੇਗਾ। ਜਿਵੇਂ ਭਗਵਾਨ ਦੀ ਰਚਨਾ ਤਾਂ ਦਿਸਦੀ ਹੈ, ਪਰ ਉਹ ਭਾਲਿਆ ਮੰਦਰਾਂ ਗੁਰਦੁਆਰਿਆਂ ਵਿੱਚੋਂ ਵੀ ਨਹੀਂ ਲੱਭਣਾ। ਉਸ ਕਲਮ ਦੀ ਡੰਡੀ ਨਾਲ ਨਹੀਂ ਨਹੀਂ ਦੇ ਭਾਵ ਦੀਆਂ ਕਿੰਨੀਆਂ ਹੀ ਲੀਕਾਂ ਖਿੱਚ ਦਿੱਤੀਆਂ। ਹਰਦੇਵ, ਮੈਂ ਕਿਸੇ ਮੰਦਰ ਦੀ ਪੱਥਰ ਦੇਵੀ ਨਹੀਂ ਜੋ ਤੁਹਾਡੀਆਂ ਸਾਰੀਆਂ ਗੱਲਾਂ ਸਹਿ ਲਵਾਂ। ਮਾਂ-ਬਾਪ ਤੇ ਭੈਣ-ਭਰਾ ਦੇ ਰਿਸ਼ਤਿਆਂ ਵਾਂਗ ਕੁਦਰਤ ਮਨੁੱਖ-ਮਨੁੱਖ ਵਿਚਕਾਰ ਵੀ ਇੱਕ ਰਿਸ਼ਤਾ ਖੜ੍ਹਾ ਕਰਦੀ ਹੈ, ਜਿਸ ਨੂੰ ਫ਼ਰਜ਼ ਦੀ ਡੋਰ ਬੰਨ੍ਹ ਕੇ ਰੱਖਦੀ ਹੈ। ਸ਼ਾਇਦ ਉਹ ਰਿਸ਼ਤੇ ਨੂੰ ਚੱਲਦਾ ਰੱਖਣ ਤੋਂ ਵਧ ਕੇ ਮੈਂ ਕੁਝ ਨਹੀਂ ਕੀਤਾ। ਜੇ ਮਨੁੱਖ ਥੋੜ੍ਹਾ ਜਿੰਨਾ ਵੀ ਵੇਖ ਕੇ ਤੁਰੇ, ਆਪਣੇ ਫ਼ਰਜ਼ ਨੂੰ ਪਾਲਣ ਦੇ ਹਜ਼ਾਰਾਂ ਮੌਕੇ ਹੱਥ ਆ ਸਕਦੇ ਹਨ। ਇਹ ਮਨੁੱਖ ਦਾ ਮਨੁੱਖ ਸਿਰ ਕੋਈ ਅਹਿਸਾਨ ਨਹੀਂ। ਕੁਲਤਾਰ ਇੱਕਦਮ ਚੁੱਪ ਕਰ ਗਈ। ਸ਼ਾਇਦ ਉਹ ਲੋੜ ਤੋਂ ਬਹੁਤਾ ਕੁਝ ਆਖ ਗਈ ਸੀ। ਉਹ ਆਪਣੇ ਕਾਹਲੇ ਸਾਹਾਂ ਨੂੰ ਸ਼ਾਂਤ ਕਰਨ ਦੇ ਨਾਲ-ਨਾਲ ਯਤਨ ਕਰ ਰਹੀ ਸੀ। ਠੀਕ ਹੈ ਗੁਰਦੇਵ, ਠੀਕ ਹੈ। ਹਰਦੇਵ ਨੇ ਸੱਤ ਬਚਨ ਸਮਝ ਕੇ ਸਿਰ ਹਿਲਾਇਆ। ਤੇਰੇ ਪਿੱਛੇ ਇੱਕ ਮਹਾਨ ਬਾਪ ਖਲੋਤਾ ਹੈ, ਗੁਰੂ ਗੋਬਿੰਦ ਸਿੰਘ ਵਾਂਗ, ਜਿਸ ਦੀ ਪਾਨ ਹੇਠਾਂ ਸੱਤ ਨੇ 9 ਸਾਲ ਦੇ ਬੱਚਿਆਂ ਨੂੰ ਪੱਥਰਾਂ ਹੇਠਾਂ ਆ ਕੇ ਵੀ ਮਨੁੱਖੀ ਧਰਮ ਨੂੰ ਚੜ੍ਹਦੀ ਕਲਾ ਬਖ਼ਸ਼ੀ। ਕੁਲਤਾਰ ਨੇ ਗੱਲ ਦਾ ਵਿਸ਼ਾ ਬਦਲਣ ਦੀ ਮਿੱਥ ਲਈ। ਉਹ ਹਰਦੇਵ ਦੇ ਅਤਕਥਨੀ ਬੋਲਾਂ ਤੋਂ ਸ਼ਰਮਿੰਦੀ ਹੀ ਨਹੀਂ, ਔਖੀ ਵੀ ਹੋ ਰਹੀ ਸੀ। ਇੱਥੇ ਕਿਸੇ ਤਰ੍ਹਾਂ ਦੀ ਤਕਲੀਫ਼? ਤੇਰੀ ਸਭ ਦਿਆਂ ਏ। ਸ਼ਮਸ਼ੇਰ ਨੇ ਕੈਦੀਆਂ ਵਿੱਚ ਚੰਗੀ ਭਲ ਬਣਾ ਦਿੱਤੀ ਏ। ਮੈਂ ਇੱਥੇ ਵੀ ਉਹਨਾਂ ਦਾ ਸਕੂਲ ਮਾਸਟਰ ਲੱਗ ਗਿਆ ਹਾਂ। ਤੇਰੇ ਸਹਾਰੇ ਨਾਲ ਤਾਂ ਹੁਣ ਸਭ ਕੁਝ ਹੀ ਬਦਲ ਗਿਆ ਪ੍ਰਤੀਤ ਹੁੰਦਾ। ਅੰਦਰਲਾ ਰਾਜ਼ੀ ਹੋਵੇ, ਬਾਹਰਲੀਆਂ ਮੁਸ਼ਕਲਾਂ ਦਾ ਕੀ ਹੈ? ਜੇ ਉਮਰ ਭਰ ਦੀ ਵੀ ਜੇਲ੍ਹ ਹੁੰਦੀ ਤਾਂ ਕੀ ਸੀ? ਉਹ ਹੌਲਾ ਫੁੱਲ ਸੀ। ਕਿਸੇ ਤਰ੍ਹਾਂ ਦੀ ਵੀ ਹਾਰ ਤੋਂ ਦੂਰ ਮਨੁੱਖਤਾ ਵਿੱਚ ਉਸ ਦਾ ਡੋਲਿਆ ਭਰੋਸਾ ਮੁੜ ਸਥਾਪਤ ਹੋ ਗਿਆ।
ਉਸ ਨੂੰ ਇਸ ਹਾਲਤ ਵਿੱਚ ਦੇਖ ਕੇ ਕੁਲਤਾਰ ਦੇ ਮਨ ਵਿੱਚ ਭਗਵਾਨ ਦਾ ਸ਼ੁਕਰ ਕੀਤਾ, "ਮੈਂ ਰਾਹ ਵਿੱਚ ਡਿੱਗ ਰਹੇ ਇੱਕ ਬੰਦੇ ਦਾ ਤਾਂ ਸਹਾਰਾ ਬਣੀ।" ਉਹ ਆਪਣੇ ਭਾਵਾਂ ਵਿੱਚ ਉਤਰਦੀ-ਚੜ੍ਹਦੀ ਰਹੀ। ਹਰਦੇਵ ਨੇ ਇੱਕ ਵਾਰ ਹੀ ਹੱਸ ਕੇ ਪੁੱਛਿਆ, "ਅੱਛਾ ਇਹ ਦੱਸ, ਕਾਮਰੇਡ ਬਾਪੂ ਨੇ ਮੈਨੂੰ ਮਾਫ਼ ਕਰ ਦਿੱਤਾ ਕਿ ਨਹੀਂ? ਉਂਜ ਮੈਂ ਮਾਫ਼ੀ ਯੋਗ ਤਾਂ ਨਹੀਂ।" ਉਸ ਕੁੜੀ ਦੀ ਸੰਜੀਦਗੀ ਤੋੜਨੀ ਚਾਹੀ। ਕੁੜੀ ਆਪਣੇ ਹੁੰਗਾਰੇ ਵਿੱਚੋਂ ਮੁਸਕਾਈ ਤੇ ਹਉਕਾ ਲੈ ਕੇ ਬੋਲੀ, "ਸ਼ਾਇਦ। ਸਿਆਸਤ ਕਿਸੇ ਨੂੰ ਵੀ ਮਾਫ਼ ਨਹੀਂ ਕਰਦੀ। ਫਿਰ ਉਸ ਨੂੰ ਸਜ਼ਾ ਦੇਣੀ ਚਾਹੀਦੀ ਹੈ।" "ਨਾ ਮੈਂ ਸਜ਼ਾ ਦੇਣ ਵਾਲਿਆਂ ਵਿੱਚੋਂ ਹਾਂ ਤੇ ਨਾ ਹੀ ਮਾਫ਼ ਕਰਨ ਵਾਲਿਆਂ 'ਚੋਂ।" "ਫਿਰ ਤੂੰ ਕਿਹਨਾਂ ਵਿੱਚੋਂ ਏਂ?" ਹਰਦੇਵ ਨੇ ਟਕੋਰ ਲਾਉਣ ਦਾ ਯਤਨ ਕੀਤਾ। "ਕੇਵਲ ਮਨੁੱਖਾਂ ਵਿੱਚੋਂ।" "ਯਾ ਅੱਲਾ!" ਇੰਨੀ ਕਹਿ ਕੇ ਉਹ ਆਪੇ ਵੀ ਹੱਸ ਪਿਆ। "ਮੇਰੀ ਬਰੇਕ ਵਿੱਚ ਪਾਕਿਸਤਾਨ ਦਾ ਮੁਸਲਮਾਨ ਰਮਜ਼ਾਨ ਹੈ। ਉਸ ਨੂੰ ਵੀ ਅਫ਼ੀਮ ਦੀ ਸਮਗਲਿੰਗ ਵਿੱਚ 9 ਮਹੀਨੇ ਦੀ ਸਜ਼ਾ ਹੋਈ ਹੈ। ਮੇਰਾ ਬੜਾ ਆੜੀ ਹੋ ਗਿਆ ਹੈ।" ਉਹਦੀ ਯਾਰੀ ਨਾਲ ਇਹ ਸ਼ਬਦ ਮੂੰਹ ਚੜ੍ਹ ਪਿਆ। ਕਬੂਤਰ ਕਬੂਤਰਾਂ ਨਾਲ ਉੱਡਦਾ ਹੈ ਤੇ ਬਾਜ਼ ਬਾਜ਼ਾਂ ਨਾਲ। ਬੜੀ ਖੁਸ਼ੀ ਦੀ ਗੱਲ ਹੈ ਕਿ ਤੈਨੂੰ ਇੱਥੇ ਵੀ ਸਮਗਲਰ ਯਾਰ ਮਿਲੇ ਐ। ਕੁਲਤਾਰ ਨੂੰ ਰੋਕਦਿਆਂ ਵੀ ਹਾਸਾ ਆ ਰਿਹਾ ਸੀ। "ਤੇ ਹੋਰ ਕੀ? ਰਮਜ਼ਾਨ ਦੇ ਘਰ ਹੁਣ ਵੀ ਹਰ ਮਹੀਨੇ 200 ਰੁਪਇਆ ਪੁੱਜ ਜਾਂਦਾ ਹੈ। ਉਹਦਾ ਕੰਮ ਸੀ ਰਾਤ ਨੂੰ ਸਤਲੁਜ ਪਾਰ ਕਰਕੇ ਪੈ-ਪੈ ਤੁਰਦਿਆਂ ਅਫ਼ੀਮ ਬਾਰਡਰ ਟਪਾਉਣੀ ਤੇ ਉਸ ਤਰ੍ਹਾਂ ਹੀ ਉਹ ਵਾਪਸ ਮੁੜ ਜਾਂਦਾ। ਇੱਕ ਵਾਰ ਫੜਿਆ ਗਿਆ ਤਾਂ ਫਿਰ ਯਾਰਾਂ ਦਾ ਯਾਰ ਹੋ ਗਿਆ। ਇੱਕ ਮਿੰਟ ਦੀ ਚੁੱਪ ਪਿੱਛੋਂ ਉਸ ਫਿਰ ਆਖਣਾ ਸ਼ੁਰੂ ਕਰਿਆ, "ਇਹ ਜੇਲ੍ਹ ਵੀ ਇੱਕ ਕਾਲਜ ਹੈ। ਇੱਥੋਂ ਸਿੱਖਣਾ ਬੜਾ ਕੁਝ ਮਿਲਦਾ ਹੈ। ਹਰ ਕੈਦੀ ਦੀ ਇੱਕ ਦਿਲਚਸਪ ਕਹਾਣੀ ਹੈ। ਹਰ ਕੈਦੀ ਕੋਲ ਇੱਕ ਸਮੱਸਿਆ ਹੈ। ਹਿਸਟਰੀ ਵਿੱਚ ਉਹ ਮਿਨਿਸਟਰ ਹੀ ਕਾਮਯਾਬ ਰਹੇ ਹਨ, ਜਿਨ੍ਹਾਂ ਜੇਲ੍ਹ ਪਾਸ ਕੀਤੀ ਸੀ। ਜਿਵੇਂ ਮਿਸਾਲ ਲਈ ਕਾਂਗਰਸੀ।" "ਕਾਂਗਰਸੀ ਨੇ ਵਿੱਚੋਂ ਹੀ ਮੌਕਾ ਲੱਭ ਲਿਆ।" ਕੁਲਤਾਰ ਦੀ ਤਿੱਖੀ ਚੋਟ ਨਾਲ ਮੁੰਡੇ ਦੇ ਦਿਮਾਗ਼ ਭੌਂ ਕੇ ਰਹਿ ਗਿਆ। ਉਸ ਆਪਣੀ ਸ਼ਰਮਿੰਦਗੀ ਨੂੰ ਹਾਸੇ ਵਿੱਚ ਲੁਕਾਉਣ ਦੀ ਕੋਸ਼ਿਸ਼ ਕੀਤੀ, "ਦੇਖ ਬਾਈ, ਹੁਣ ਤੋਂ ਕਾਂਗਰਸ ਦਾ ਤਾਹਨਾ-ਮਿਹਣਾ ਬੰਦ।" ਹਰਦੇਵ ਨੂੰ ਇਹ ਗੱਲ ਇਸ ਤਰ੍ਹਾਂ ਜਾਪਦੀ ਸੀ ਜਿਵੇਂ ਬਚਪਨੇ ਵਿੱਚ ਕੋਈ ਭੁੱਲ ਹੋ ਗਈ ਹੋਵੇ ਤੇ ਵੱਡਿਆਂ ਹੋ ਜਾਣ 'ਤੇ ਉਸ ਨੂੰ ਯਾਦ ਕਰਵਾ ਕੇ ਚਿੜਾਇਆ ਜਾਵੇ। "ਸਰਦਾਰ ਜੀ, ਸਾਹਿਬ ਨੇ ਚਾਹ ਭੇਜੀ ਹੈ।" ਦਫ਼ਤਰ ਦੇ ਬਾਹਰ ਅੱਗੇ ਇੱਕ ਨੌਕਰ ਮੁੰਡਾ ਖਲੋਤਾ ਅੰਦਰ ਆਉਣ ਦੀ ਆਗਿਆ ਮੰਗ ਰਿਹਾ ਸੀ। "ਲਿਆ, ਰੱਖ ਜਾ, ਸਾਹਿਬ ਨੂੰ ਵੀ ਭੇਜ ਦੇ।" ਫਿਰ ਉਸ ਆਪ ਹੀ ਉੱਠ ਕੇ ਮੁੰਡੇ ਹੱਥੋਂ ਚਾਹ ਫੜ ਲਈ। ਸਾਹਿਬ ਨੂੰ ਭੇਜ ਦੇਣ ਵਾਲੀ ਗੱਲ ਕੁਲਤਾਰ ਨੂੰ ਚੁੱਭ ਗਈ, ਪਰ ਉਸ ਮੱਥੇ ਉੱਤੇ ਪੀੜ ਦੀ ਰੇਖਾ ਨਾ ਉੱਠਣ ਦਿੱਤੀ। ਉਸ ਵਿੱਚ ਕਿੰਨਾ ਜ਼ਬਤ ਸੀ, ਪੀੜ ਦਾ ਪ੍ਰਤੀਕਰਮ ਵੀ ਸਾਦਾ ਮੁਸਕਾਨ ਵਿੱਚ ਉੱਘੜਦਾ ਰਿਹਾ। ਸ਼ਮਸ਼ੇਰ ਦੀ ਉਡੀਕ ਕਰਨ ਚਾਹ ਪਿਆਲਿਆਂ ਵਿੱਚ ਨਾ ਪਾਈ। ਉਹਨਾਂ ਦੇ ਸੰਨ੍ਹ ਦਾ ਪੁਲਾੜ ਖ਼ਾਮੋਸ਼ੀ ਨੇ ਮੱਲ ਲਿਆ। ਕੁਲਤਾਰ ਮੁਲਾਕਾਤ ਦੀ ਪ੍ਰਾਪਤੀ ਦੇ ਮੁਕਾਬਲੇ ਵਿੱਚ ਗੁਆਚੇ ਨੂੰ ਤੋਲ ਰਹੀ ਸੀ। ਮਨੁੱਖ ਅਸਲ ਵਿੱਚ ਅੱਧ-ਵਾਟੜਾ ਜੀਵ ਹੈ, ਜਿਹੜਾ ਅਗਲੀ ਮੰਜ਼ਿਲ ਨੂੰ ਜਾਂਦਾ।
ਪਿਛਲੇ ਪੜਾਅ ਨੂੰ ਨਹੀਂ ਭੁੱਲ ਸਕਦਾ। ਮੈਂ ਉਸਨੂੰ ਲੈ ਹੀ ਆਵਾਂ।" ਹਰਦੇਵ ਉੱਠ ਕੇ ਤੁਰ ਗਿਆ। ਕੁੜੀ ਲਈ ਸ਼ਮਸ਼ੇਰ ਦੇ ਸਾਹਮਣੇ ਹੋਣਾ ਵੀ ਇੱਕ ਪ੍ਰੀਖਿਆ ਸੀ, ਪਰ ਹਰਦੇਵ ਨੂੰ ਉਹ ਰੋਕ ਨਾ ਸਕੀ। ਰੋਕਣ ਤੋਂ ਬਿਨਾਂ ਮੁੰਡੇ ਨੂੰ ਇਹ ਗੱਲ ਆਪ ਸਮਝਣੀ ਚਾਹੀਦੀ ਸੀ, ਮਰਦ ਔਰਤ ਦੇ ਮੁਕਾਬਲੇ 'ਚ ਪਿੱਛੜਿਆ ਅਨਾੜੀ ਹੈ। ਇੰਨੀ ਸੋਚ ਕੇ ਉਹ ਮੁਸਕਰਾ ਪਈ। ਫਿਰ ਝੱਟ ਹੀ ਬੂਟਾਂ ਦੀ ਖੁਰਦਰੀ ਆਵਾਜ਼ ਸੁਣ ਕੇ ਸੰਭਲ ਗਈ। ਸ਼ਾਲ ਹੇਠਾਂ ਉਸ ਆਪਣੀ ਧੜਕਣ ਨੂੰ ਚੁੱਪ ਥਾਪੜੀ ਦਿੱਤੀ। ਹਰਦੇਵ ਨੇ ਅੰਦਰ ਆਉਂਦਿਆਂ ਹੀ ਆਖਿਆ, "ਇਹ ਨੇ ਮੇਰੇ ਦੋਸਤ ਸ਼ਮਸ਼ੇਰ, ਜੇਲ੍ਹ ਦੇ ਅਫ਼ਸਰ, ਪਰ ਮੇਰੇ ਯਾਰ ਤੇ ਇਹ ਕੁਲਤਾਰ ਜੀ।" ਅਗਾਂਹ ਉਹ ਕੁੜੀ ਨਾਲ ਸੰਬੰਧ ਬਾਰੇ ਨਾ ਕਹਿ ਸਕਿਆ। ਕੋਈ ਵੀ ਤਾਂ ਸੰਬੰਧ ਉਹਦੇ ਦਿਮਾਗ਼ ਵਿੱਚ ਸਾਫ਼ ਨਹੀਂ ਸੀ। "ਸਤਿ ਸ੍ਰੀ ਅਕਾਲ," ਕੁਲਤਾਰ ਨੇ ਥੋੜ੍ਹਾ ਕੁਰਸੀ ਤੋਂ ਉੱਠਦਿਆਂ ਆਖਿਆ ਤੇ ਸ਼ਮਸ਼ੇਰ ਨੇ ਵੀ ਹੱਥ ਜੋੜ ਦਿੱਤੇ। ਸ਼ਮਸ਼ੇਰ ਸਿੰਘ ਵਰਦੀ ਵਿੱਚ ਖੂਬ ਸਜਿਆ-ਫਵਿਆ ਜਵਾਨ ਸੀ। ਪ੍ਰੈੱਸ ਕੀਤੀ ਦਾੜ੍ਹੀ ਤੇ ਕੁੰਡੇ ਮੁਸ਼ਹਾਰੇ ਵਾਹਵਾ ਅਫ਼ਸਰੀ ਠਾਠ ਬਣਾ ਰਹੇ ਸਨ। ਕੁੜੀ ਨੇ ਪਿਆਲੇ ਸਿੱਧੇ ਕਰਕੇ ਚਾਹ ਪਾਉਣੀ ਸ਼ੁਰੂ ਕਰ ਦਿੱਤੀ ਤੇ ਹਰਦੇਵ ਸ਼ਮਸ਼ੇਰ ਬਾਰੇ ਹੋਰ ਦੱਸਣ ਲੱਗ ਪਿਆ। "ਊਂ ਤਾਂ ਪੁਲਿਸ ਵਾਲੇ ਸਭ ਹੀ ਕਾਂਟੇ ਹੁੰਦੇ ਐ, ਪਰ ਸ਼ਮਸ਼ੇਰ ਪਤਾ ਨਹੀਂ ਇਸ ਨੌਕਰੀ ਵਿੱਚ ਸਾਧ ਕਿੱਧਰੋਂ ਆ ਫਸਿਆ।" ਕੁਲਤਾਰ ਨੇ ਹੁੰਗਾਰਾ ਭਰਨਾ ਫ਼ਜ਼ੂਲ ਸਮਝਿਆ। ਉਹ ਸ਼ਮਸ਼ੇਰ ਦੀਆਂ ਨਜ਼ਰਾਂ ਨੂੰ ਨਾ ਵੇਖਦੀ ਵੀ ਤਾੜ ਰਹੀ ਸੀ। ਉਹ ਕੁੜੀ ਦੇ ਕਣਕ ਵੰਨੇ ਚਿਹਰੇ ਦੀਆਂ ਤਹਿਾਂ ਫਰੋਲ ਰਿਹਾ ਸੀ। ਕੁਲਤਾਰ ਨੇ ਪਹਿਲੀ ਚੁੱਭੀ ਵਿੱਚ ਹੀ ਉਸਦੀ ਗੰਭੀਰਤਾ ਦੀ ਹਾਥ ਪਾ ਲਈ। ਸਾਦੇ ਹੋਣ ਨਾਲ ਉਹ ਲੋਲਾ ਵੀ ਜਾਪਦਾ ਸੀ। "ਬਾਬਾ, ਨਿਆਣੇ ਪਾਲਣੇ ਐ, ਵਾਹਿਗੁਰੂ ਦਿਨ ਕੱਟੀ ਕਰਵਾਈ ਜਾਂਦਾ ਐ।" ਜੇਲ੍ਹ ਅਫ਼ਸਰ ਨੇ ਹਰਦੇਵ ਦੀ ਗੱਲ ਦਾ ਹੁੰਗਾਰਾ ਦੇਣਾ ਆਪਣਾ ਫ਼ਰਜ਼ ਸਮਝਿਆ। "ਸੱਚ ਮੈਂ ਦੱਸਣਾ ਭੁੱਲ ਗਈ ਸੀ, ਦੋ ਬੱਚਿਆਂ ਦਾ ਪਿਓ ਵੀ ਏ।" ਇੰਨੀ ਕਹਿ ਕੇ ਹਰਦੇਵ ਹੱਸ ਪਿਆ। "ਯਾਰ ਕੀ ਕਰਦਾ ਐਂ? ਮਾਪਿਆਂ ਗੰਨੇ ਵਾਂਗ ਫੜਿਆ ਤੇ ਵਿਆਹ ਦੇ ਵੇਲਣੇ ਵਿੱਚ ਅੜਾ ਦਿੱਤਾ। ਤੇਰਾ ਪਿਓ ਜਿਉਂਦਾ ਹੁੰਦਾ, ਕੋਈ ਖਲ-ਪਾੜ ਵਰਗੀ ਤਰਖਾਣੀ ਤੇਰੇ ਮੱਥੇ ਵੱਜੀ ਹੋਣੀ ਸੀ ਤੇ ਪਤਾ ਨਹੀਂ ਹੁਣ ਤੱਕ ਕਿੰਨੇ ਨਿਆਣੇ ਹੁੰਦੇ।" ਇੱਕ ਹਾਸੇ ਦੀ ਰਲੀ-ਮਿਲੀ ਲਹਿਰ ਸਭ ਦੇ ਚਿਹਰੇ ਰੌਸ਼ਨ ਕਰ ਗਈ। "ਯਾਰ ਮੰਨ ਭਾਵੇਂ ਨਾ ਮੰਨ, ਪਰ ਬਾਪੂ ਬੜੇ ਜ਼ਾਲਮ ਹੁੰਦੇ ਐ।" ਕੁਲਤਾਰ ਦੇ ਸੰਘੋਂ ਚਾਹ ਦੀ ਘੁੱਟ ਉਤਰਨੋਂ ਰੁਕ ਗਈ। ਕੋਈ ਸਾਂਗ ਉਹਦੇ ਸੀਨੇ ਗੱਡੀ ਗਈ। ਪਰ ਉਸ ਪੀੜ ਦੇ ਘੋੜੇ ਦੀਆਂ ਵਾਗਾਂ ਝੱਟ ਕੱਸ ਲਈਆਂ, ਮਤਾਂ ਪੱਧਰੀ ਮਨੁੱਖੀ ਸੜਕ ਉੱਤੇ ਕਿਸੇ ਤਰ੍ਹਾਂ ਦਾ ਪੌੜ ਖੜਕ ਪਵੇ। ਉਹ ਹਰਦੇਵ ਨੂੰ ਚਾਹ ਦਾ ਪਾਣੀ ਹੋਰ ਪਾਉਣ ਲੱਗ ਪਈ। ਕੁੜੀ ਨੇ ਛੇਤੀ ਜਾਨ ਲਿਆ ਸੀ। ਸ਼ਮਸ਼ੇਰ ਕੋਲ ਜ਼ਿੰਦਗੀ ਦਾ ਅਹਿਸਾਸ ਕੋਈ ਨਹੀਂ। ਉਹ ਉਹਨਾਂ ਆਦਮੀਆਂ ਵਿੱਚੋਂ ਹੈ ਜਿਨ੍ਹਾਂ ਕੋਲ ਮੰਜ਼ਿਲ ਕੋਈ ਨਹੀਂ ਹੁੰਦੀ ਤੇ ਜਿਸ ਪਾਸੇ ਸਮੇਂ ਦੀ ਪਰਿਸਥਿਤੀ ਨੇ ਤੋਰ ਦਿੱਤਾ, ਬੱਸ ਤੁਰੀ ਗਏ। ਪਰ ਉਸਦੇ ਬਾਪੂ ਵਾਲੀ ਯਥਾਰਥੀ ਗੱਲ ਕਣ-ਕਣ ਝੰਜੋੜ ਗਈ। ਸ਼ਾਇਦ ਮੁੰਡੇ ਨੇ ਬਾਪੂ ਦਾ ਇੱਕ ਪਾਸਾ ਹੀ ਵੇਖਿਆ ਸੀ। ਉਹ ਬਾਪੂ ਦੀ ਇੱਕ ਮਾਲੀ ਹੋਣ ਵਾਲੀ ਮਹਾਨਤਾ ਨੂੰ ਨਹੀਂ ਸਮਝਦਾ ਸੀ। "ਜਿੰਨਾ ਚਿਰ ਮੈਂ ਇੱਥੇ ਹਾਂ, ਇਹਨੂੰ ਔਖਾ ਨਹੀਂ ਹੋਣ ਦਿੰਦਾ। ਰੱਬ ਕਰੇ, ਇਹ ਅਪੀਲ ਵਿੱਚੋਂ ਬਰੀ ਹੋ ਜਾਵੇ।" ਸ਼ਮਸ਼ੇਰ ਨੇ ਇਹ ਗੱਲ ਕੁਲਤਾਰ ਨੂੰ ਬੁਲਾਉਣ ਵਾਸਤੇ ਆਖੀ ਸੀ। ਉਹਦੀ ਪੀਡੀ ਚੁੱਪ ਅਫ਼ਸਰ ਲਈ ਇੱਕ ਅੜਾਉਣੀ ਸੀ। "ਚੰਗਾ ਦੋਸਤ ਵਧੀਆ ਮਨੁੱਖ ਹੁੰਦਾ ਹੈ।" ਕੁਲਤਾਰ ਇੰਨੀ ਗੱਲ ਕਹਿ ਕੇ ਚੁੱਪ ਕਰ ਗਈ ਤੇ ਹਰਦੇਵ ਦੇ ਦੋਸਤ ਨੂੰ ਦੱਸ ਦਿੱਤਾ ਕਿ ਉਹ ਗੂੰਗੀ ਨਹੀਂ। ਕੁਲਤਾਰ ਵਿੱਚ ਜਾਨ ਵੇਖ ਕੇ ਸ਼ਮਸ਼ੇਰ ਅੰਦਰੋਂ ਪਿਚਕ ਗਿਆ। ਉਹ ਥੋੜ੍ਹਾ ਤਕੜਾ ਹੋ ਕੇ ਬੋਲਿਆ, "ਮੈਂ ਇਹਨੂੰ ਆਖਿਆ ਏ ਐਮ.ਏ. ਦੀ ਤਿਆਰੀ ਕਰ ਲੈ। ਕਿਤਾਬਾਂ ਤੇ ਨੋਟਸ ਮੇਰੇ ਕੋਲ ਪਏ ਹਨ, ਪਰ ਇਹਨੂੰ ਲੀਡਰੀ ਚੜ੍ਹੀ ਨਹੀਂ ਲੱਥਦੀ।" ਕੁਲਤਾਰ ਨੂੰ ਸ਼ਮਸ਼ੇਰ ਦੀ ਇਹ ਗੱਲ ਬਹੁਤ ਵਧੀਆ ਲੱਗੀ। ਕਿਸੇ ਰਾਹੀ ਨੂੰ ਵੀ ਖਲੋਣਾ ਨਹੀਂ ਚਾਹੀਦਾ। ਮਨੁੱਖ ਨੂੰ ਹਮੇਸ਼ਾ ਕੁਝ ਚੰਗੇਰਾ-ਚੰਗੇਰਾ ਕਰਦੇ ਰਹਿਣਾ ਚਾਹੀਦਾ ਹੈ। ਉਸ ਤੋਂ ਆਖਣੋਂ ਨਾ ਰਹਿ ਹੋਇਆ। "ਤੁਸੀਂ ਆਪਣੀਆਂ ਕਿਤਾਬਾਂ ਤੇ ਨੋਟਸ ਇਹਨਾਂ ਨੂੰ ਲਿਆ ਕੇ ਦੇਵੋ।" ਉਹ ਹਰਦੇਵ ਵਿੱਚ ਆਪਣੀ ਗੱਲ ਦਾ ਪ੍ਰਤੀਕਰਮ ਵੇਖਣਾ ਚਾਹੁੰਦੀ ਸੀ। ਹਰਦੇਵ ਦੀਆਂ ਅੱਖਾਂ ਲਿਸ਼ਕ ਪਈਆਂ, ਜਿਵੇਂ ਉਸ ਗੁਰਦੇਵ ਦੀ ਰਜ਼ਾ ਅੱਗੇ ਸਿਰ ਝੁਕਾ ਦਿੱਤਾ ਏ। "ਚੰਗਾ ਦੋਸਤ, ਕੋਸ਼ਿਸ਼ ਕਰ ਵੇਖਦਾ ਹਾਂ। ਜਿਹੜਾ ਅਸਰ ਜ਼ਨਾਨੀ ਦੀ ਗੱਲ ਵਿੱਚ ਹੁੰਦਾ, ਉਹ ਮਰਦ ਵਿੱਚ ਕਿੱਥੇ?" ਲੋਲੇ ਸ਼ਮਸ਼ੇਰ ਨੇ ਹਰਦੇਵ ਵਿੱਚ ਦੀ ਚੋਟ ਕਰਕੇ ਕੁਲਤਾਰ ਨੂੰ ਪੈਰੋਂ ਉਖਾੜ ਦਿੱਤਾ। "ਕਿਉਂਕਿ ਭਾਅ ਜੀ, ਜ਼ਨਾਨੀ ਪ੍ਰੇਰਨਾਤਮਕ ਮਨੁੱਖ ਹੁੰਦੀ ਹੈ।" ਉਸ ਸ਼ਮਸ਼ੇਰ ਦੀ ਗੱਲ ਭੁੰਜੇ ਨਾ ਪੈਣ ਦਿੱਤੀ ਤੇ ਪੈਂਦੀ ਸੁੱਟ ਹੀ ਮੁੰਡੇ ਦਾ ਦਿਮਾਗ਼ ਚੱਲਦੇ ਸਾਹਣ ਉੱਤੇ ਰਗੜ ਦਿੱਤਾ। ਮੁੜ ਸ਼ਮਸ਼ੇਰ ਨੂੰ ਕੁਝ ਆਖਣ ਦੀ ਜ਼ਰੂਰਤ ਹੀ ਨਹੀਂ ਪਈ। ਸ਼ਮਸ਼ੇਰ ਨੇ ਇੱਕ ਸਿਆਣੀ ਗੱਲ ਹੋਰ ਕੀਤੀ। ਉਹ ਉਹਨਾਂ ਕੋਲੋਂ ਉੱਠ ਕੇ ਤੁਰ ਗਿਆ। ਕੁਲਤਾਰ ਦਾ ਖ਼ਿਆਲ ਨਹੀਂ ਸੀ ਕਿ ਉਹ ਉੱਠੇਗਾ। ਸ਼ਾਇਦ ਹਰਦੇਵ ਉਸ ਦੇ ਬਾਹਰੋਂ ਕੰਨ ਖਿੱਚ ਕੇ ਲਿਆਇਆ ਸੀ। ਝੱਟ ਪਿੱਛੋਂ ਇੱਕ ਸਿਪਾਹੀ ਚਾਹ ਵਾਲੇ ਬਰਤਨ ਚੁੱਕ ਕੇ ਲੈ ਗਿਆ। ਇਸ ਵੇਲ ਵਿੱਚ ਕੁਲਤਾਰ ਨੇ ਹਰਦੇਵ ਨੂੰ ਆਖਿਆ, "ਮੈਂ ਤੁਹਾਡੇ ਲਈ ਇੱਕ ਜਰਸੀ ਲੈ ਕੇ ਆਈ ਹਾਂ, ਠੰਢ ਦਾ ਖ਼ਿਆਲ ਰੱਖਣਾ।" ਕੁਲਤਾਰ ਨੇ ਜਰਸੀ ਟੋਕਰੀ ਵਿੱਚੋਂ ਚੁੱਕ ਕੇ ਅੱਗੇ ਕਰ ਦਿੱਤੀ। ਮਰਦ ਭਾਵੇਂ ਬੁੱਢਾ ਹੋ ਜਾਵੇ, ਪਰ ਜ਼ਨਾਨੀ ਉਹਨੂੰ ਹਦਾਇਤਾਂ ਦੇਣੋਂ ਨਹੀਂ ਹਟਦੀ। ਹਰਦੇਵ ਖੁਸ਼ ਵੀ ਸੀ ਤੇ ਕੁਲਤਾਰ ਨੂੰ ਛੇੜ ਵੀ ਰਿਹਾ ਸੀ, ਕਿਉਂਕਿ ਉਹ ਮਰਦ ਜਿੰਨੀ ਲਾਪਰਵਾਹ ਨਹੀਂ ਹੁੰਦੀ। ਫਿਰ ਉਸ ਜਰਸੀ ਹਰਦੇਵ ਦੇ ਸਜਦੀ ਵੇਖਣੀ ਚਾਹੀ। ਕਾਲੀ-ਕਾਲੀ ਊਨੀ ਸੀ, ਭਲਾ ਪਾ ਕੇ ਵੇਖੋ ਤਾਂ। ਹਰਦੇਵ ਨੇ ਜਰਸੀ ਕਮੀਜ਼ ਦੇ ਉੱਤੋਂ ਦੀ ਪਹਿਨ ਲਈ। ਬਾਹਾਂ ਥੋੜ੍ਹੀਆਂ ਲੰਬੀਆਂ ਸਨ। ਉਸ ਨੂੰ ਇਉਂ ਜਾਪਿਆ ਜਿਵੇਂ ਜ਼ਿੰਦਗੀ ਦੇ ਨਿੱਘ ਨੇ ਬੁੱਕਲ ਵਿੱਚ ਲੈ ਕੇ ਘੁੱਟ ਲਿਆ। ਕੁਲਤਾਰ ਦੀਆਂ ਅੱਖਾਂ ਵਿੱਚ ਇੱਕ ਤ੍ਰਿਪਤੀ ਸੀ, ਜਿਹੜੀ ਹਰਦੇਵ ਨਹੀਂ ਪੜ੍ਹ ਸਕਦਾ ਸੀ। "ਐਨਾ ਭਾਰ ਚੁੱਕ ਕੇ ਮੇਰੇ ਕੋਲੋਂ ਤੁਰਿਆ ਨਹੀਂ ਜਾਣਾ।" ਇਉਂ ਜਾਪਦਾ ਸੀ ਜਿਵੇਂ ਉਹਦਾ ਅੰਗ-ਅੰਗ ਧੰਨਵਾਦ ਦੇ ਥਕੇਵੇਂ ਨਾਲ ਚੂਰ ਹੋਇਆ ਪਿਆ ਸੀ। "ਇਸ ਤਰ੍ਹਾਂ ਤਾਂ ਛੋਟਾ-ਛੋਟਾ ਨਾ ਸੋਚੋ।" ਕੁੜੀ ਨੇ ਮੁੰਡੇ ਦਾ ਪਿਆਰ ਵਿੱਚ ਪਿੰਗਰਿਆ ਤੇ ਨਾਲ-ਨਾਲ ਲਿੱਸਾ ਪੈਂਦਾ ਮੂੰਹ ਵੇਖ ਕੇ ਆਪਣੀ ਨੀਵੀਂ ਵਿੱਚੋਂ ਕਸੀਸ ਵੱਟ ਲਈ। ਉਹ ਆਪਣੇ ਦਿਲ ਦੀ ਭੋਰਾ ਜਿੰਨੀ ਕੰਨੀ ਵੀ ਨੰਗੀ ਨਹੀਂ ਹੋਣਾ ਚਾਹੁੰਦੀ ਸੀ। ਮਹਾਜ਼ ਉੱਤੇ ਲੜਦੇ ਸਿਪਾਹੀ ਨੂੰ ਰਾਸ਼ਨ-ਕੱਪੜਾ ਪੈਦਾ ਕਰਨ ਵਾਲਿਆਂ ਦੇ ਧੰਨਵਾਦ ਲਈ ਨਹੀਂ ਖਲੋਣਾ ਚਾਹੀਦਾ। "ਮੈਂ ਮੰਨਦਾ ਹਾਂ ਤੇਰੇ ਕੋਲ ਦਲੀਲ ਜ਼ਰਵਾਨੀ ਹੈ, ਪਰ ਇਸ ਨਾਲ ਹਕੀਕਤ ਧੁੰਦਲਾਈ ਨਹੀਂ ਜਾ ਸਕਦੀ। ਜਿਊਣਾ, ਹਾਂ ਇਉਂ ਜਿਊਣਾ ਵੀ ਸੁਖਾਲਾ ਨਹੀਂ ਤਾਰੋ।
ਕੁਲਤਾਰ ਨੂੰ ਆਪੇ ਤੋਂ ਕਾਬੂ ਹਿੱਲਦਾ ਪ੍ਰਤੀਤ ਹੋਇਆ। ਉਸ ਉੱਥੋਂ ਤੁਰ ਜਾਣਾ ਹੀ ਠੀਕ ਸਮਝਿਆ। "ਚੰਗਾ, ਹੁਣ ਮੈਨੂੰ ਛੁੱਟੀ ਦਿਓ।" "ਕਿਉਂ?" "ਨਹੀਂ।" ਹਰਦੇਵ ਇੱਕਦਮ ਘਬਰਾ ਗਿਆ। "ਹਾਲੇ ਹੋਰ ਬੈਠ। ਤੇਰੀ ਗੱਡੀ ਵਿੱਚ ਬੜੀ ਦੇਰ ਹੈ।" "ਮੈਂ ਤਾਂ ਕੋਈ ਗੱਲ ਹੀ ਨਹੀਂ ਕੀਤੀ। ਕੋਈ ਖ਼ਾਸ ਗੱਲ ਹੁੰਦੀ ਤਾਂ ਤੁਸਾਂ ਜ਼ਰੂਰ ਕਰ ਲੈਣੀ।" "ਨਹੀਂ।" ਸ਼ਬਦਾਂ ਦੀ ਥੋੜ ਤੇ ਬਹੁਤ ਸੰਗ-ਸੰਕੋਚ ਕਾਰਨ ਉਹ ਜੋ ਕਹਿਣਾ ਚਾਹੁੰਦਾ ਸੀ, ਕਹਿ ਨਹੀਂ ਸਕਦਾ ਸੀ। ਗੱਲ ਇਉਂ ਕਦੇ ਨਾ ਕਦੇ ਚਾਂਸ ਨਾਲ ਜ਼ਿੰਦਗੀ ਜਵਾਨ ਹੋ ਜਾਂਦੀ ਹੈ। ਕੁੜੀ ਆਖਣਾ ਚਾਹੁੰਦੀ ਸੀ, ਇਸ ਤਰ੍ਹਾਂ ਕੇਵਲ ਅਹਿਸਾਸ ਜਾਗਦਾ ਹੈ, ਹਨੇਰੇ ਘਰ ਵਿੱਚ ਦੀਵਾ ਬਲ ਪੈਂਦਾ ਹੈ, ਪਰ ਦੀਵੇ ਦੇ ਪੈਰਾਂ ਹੇਠਲਾ ਦਾਗ਼ ਕੋਈ ਬਲੀ ਆਤਮਾ ਵੀ ਨਹੀਂ ਝੁਕਾ ਸਕਦੀ। ਇਹ ਕਾਲਖ ਧੋਣ ਲਈ ਬਰਾਬਰ ਇੱਕ ਹਾਣੀ ਜੋਤ ਲਟ-ਲਟ ਬਲਣੀ ਚਾਹੀਦੀ ਹੈ, ਨਹੀਂ ਤਾਂ। "ਕੁਲਤਾਰ ਕੀ ਸੋਚਦੀ ਐ?" ਮੁੰਡੇ ਨੇ ਉਹਦੀ ਲਿਵ-ਗੁੱਡੀ ਨੂੰ ਤੁਣਕਾ ਮਾਰਿਆ। "ਐਵੇਂ ਕਲਪਨਾ।" "ਕਲਪਨਾ ਦਾ ਪਰਛਾਵਾਂ ਮਨੁੱਖ ਕਦੇ ਨਹੀਂ ਫੜ ਸਕਿਆ।" ਕੁੜੀ ਅੰਦਰੋਂ ਸੁੱਤੇ ਸਿੱਧ ਝੋਰਾ ਉੱਠ ਪਿਆ। "ਪਰ ਕਲਪਨਾ ਅਗਵਾਈ ਤੇ ਦੇ ਸਕਦੀ ਹੈ। ਅਗਵਾਈ ਤਾਂ ਦੇ ਸਕਦੀ ਹੈ ਨਾ? ਹੁਣ ਮੇਰਾ ਵਿਸ਼ਵਾਸ ਹੈ, ਤੁਰਨ ਵਾਲਾ ਮਨੁੱਖ ਇੱਕ ਦਿਨ ਸਰਕਾਰ ਨੂੰ ਵੀ ਪਾ ਲਵੇਗਾ।" ਕੋਈ ਭਰੋਸਾ ਹਰਦੇਵ ਵਿੱਚ ਅੰਗੜਾਈ ਲੈ ਖਲੋਤਾ ਸੀ। ਕੁੜੀ ਨੇ ਮੁਸਕਾ ਕੇ ਮੁੰਡੇ ਵੱਲ ਵੇਖਿਆ, ਜਿਸ ਉਹਦੀ ਪੱਧਰ ਦੇ ਬਰਾਬਰ ਕਦਮ ਆ ਮਿਲਾਇਆ ਸੀ। "ਉਹ ਪੈਰ ਕਰਮਾਂ ਵਾਲੇ ਐ, ਜਿਹੜੇ ਇਸ ਰਾਹ ਪੁੱਟੇ ਜਾਂਦੇ ਨੇ।" ਅਗਾਂਹ ਉਸ ਸੰਕੋਚ ਦੀ ਬੁੱਕਲ ਹੀ ਮਾਰੀ ਰੱਖੀ। "ਇਹ ਰਾਹ ਤੇਰੇ ਬਾਪੂ ਦਾ ਰਾਹ ਹੈ, ਤੇਰਾ ਹੈ ਤੇ ਹੁਣ ਮੇਰਾ ਵੀ ਹੋ ਗਿਆ ਏ। ਤੇਰਾ ਸ਼ੁਕਰਗੁਜ਼ਾਰ ਹਾਂ, ਜਿਸ ਭੋਲੇ ਨੂੰ ਉਂਗਲੀ ਲਾ ਕੇ ਸੇਧ ਵਿਖਾਈ।" ਜਿਸ ਭੁੱਲੇ ਨੂੰ ਉਂਗਲੀ ਲਾ ਕੇ ਸੇਧ ਵਿਖਾਈ। ਹਰਦੇਵ ਨੇ ਵੱਡਾ ਸਾਰਾ ਹਉਕਾ ਭਰਿਆ। "ਆਪਣੇ ਚਰਨ ਛੋਹਣ ਦੀ ਆਗਿਆ ਦੇ। ਤੇਰੀ ਸ਼ਕਤੀ ਆਸਰੇ ਮੇਰਾ ਥਿੜਕਣਾ ਜਾਂਦਾ ਰਿਹਾ ਤੇ ਮੌਕਾ ਬਖ਼ਸ਼, ਦਿਲ 'ਤੇ ਪਏ ਸਾਰੇ ਭਾਰ ਲਾਹ ਸਕਾਂ।" "ਮੈਂ ਤੁਹਾਡੇ ਸਾਰੇ ਭਾਰ ਲਾਹ ਚੱਲੀ ਹਾਂ।" ਕੁੜੀ ਨੇ ਹੌਸਲੇ ਨਾਲ ਆਖਿਆ। "ਸੱਚੀ ਗੱਲ ਐ ਇਹ ਤਾਂ ਤਾਰੋ। ਇਹ ਬੰਦਾ ਤੇਰੀਆਂ ਮਿਹਰਬਾਨੀਆਂ ਹੇਠਾਂ ਇਉਂ ਆ ਪਿਆ ਹੈ, ਜਿਵੇਂ ਪਹਾੜੀ ਬੂਟਾ ਬਰਫ਼ਾਂ ਥੱਲੇ ਆ ਗਿਆ ਹੋਵੇ। ਤੇਰੇ ਸੂਰਜ ਦੀਆਂ ਕਿਰਨਾਂ ਬਿਨਾਂ ਮੇਰੇ ਵਿੱਚ ਮੁੜ ਜ਼ਿੰਦਗੀ ਨਹੀਂ ਆਉਣੀ।" ਮੁੰਡੇ ਨੇ ਇੱਕ ਤਰ੍ਹਾਂ ਆਪਾ ਕੁਲਤਾਰ ਅੱਗੇ ਨਿਸਾਲ ਦਿੱਤਾ। "ਪਹਿਲਾਂ ਵੀ ਕਹਿ ਚੁੱਕੀ ਹਾਂ, ਆਪਣੇ ਨਿੱਜ ਲਈ ਨਹੀਂ, ਮਨੁੱਖੀ ਫ਼ਰਜ਼ ਤੋਂ ਸੁਰਖ਼ਰੂ ਹੋਈ ਆਂ। ਜਿਵੇਂ ਤੁਸੀਂ ਕਿਸੇ ਨਿਰਦੋਸ਼ ਸਿਰ ਫ਼ੀਮ ਨਹੀਂ ਪੈਣ ਦਿੱਤੀ। ਸਾਂਝੇ ਭਾਈਚਾਰੇ ਦੀਆਂ ਲੋੜਾਂ ਹਾਲੇ ਬੜਾ ਕੁਝ ਮੰਗਦੀਆਂ ਹਨ। ਸ਼ਾਇਦ ਅਸਾਂ ਸੇਰ 'ਚ ਪੌਣੀ ਨਹੀਂ ਕੱਤੀ।" ਕੁੜੀ ਦੇ ਸੰਜੀਦਾ ਮੂੰਹ ਉੱਤੇ ਅਜਿਹੀ ਰੋਅ ਫਿਰ ਗਈ ਕਿ ਉਹਦਾ ਦੱਬਿਆ ਹੁਸਨ ਫੁੱਟ ਕੇ ਬਾਹਰ ਆ ਗਿਆ। ਹਰਦੇਵ ਨੂੰ ਇਉਂ ਜਾਪਿਆ ਜਿਵੇਂ ਜ਼ਿੰਦਗੀ ਦੇ ਚਸ਼ਮੇ ਨੇ ਨੂਰ ਦੀ ਝੜੀ ਲਾ ਛੱਡੀ ਹੈ ਤੇ ਉਹ ਨਹਾ ਕੇ ਰੰਗ ਰਤੜਾ ਹੋ ਗਿਆ ਹੈ। ਉਹਦਾ ਆਪਾ ਇੱਕ ਸ਼ਰਾਰਤੀ ਮੁਸਕਾਨ ਵਿੱਚ ਆਕੜ ਗਿਆ। "ਮੈਂ ਸੱਚੀਂ ਵਧੀਆ ਮਨੁੱਖ ਹਾਂ, ਬਹੁਤ ਹੀ ਵਧੀਆ।" ਕੁਲਤਾਰ ਨੇ ਜਜ਼ਬੇ ਦੀ ਭਾਵਨਾ ਵਿੱਚੋਂ ਖਿੜ ਕੇ ਜਵਾਬ ਦਿੱਤਾ। "ਇਸ ਸਮਾਜ ਵਿੱਚ ਮੇਰੀ ਪੁਜ਼ੀਸ਼ਨ ਦਾ ਪਤਾ ਹੈ?" "ਅਸੀਂ ਇਸ ਸਮਾਜ ਲਈ ਨਹੀਂ ਜੀ ਰਹੇ।" "ਚੰਗਾ ਗੁਰਦੇਵ।"
ਉਸ ਸੱਜਾ ਹੱਥ ਉਤਾਂਹ ਚੁੱਕ ਕੇ ਮੇਜ਼ ਉੱਤੇ ਮਾਰਿਆ। "ਰਾਹਾਂ ਤੇਰੀਆਂ, ਲਾਟਾਂ ਤੇਰੀਆਂ। ਮੈਂ ਤਾਂ ਤੁਰਨ ਵਾਲਾ ਜੀਵ ਹਾਂ। ਤੇਰੀ ਸਿਹਤ ਤੋਂ ਪਾਸੇ ਤੁਰਨਾ ਮੇਰੇ ਵੱਸ ਨਹੀਂ ਰਿਹਾ।" ਹਰਦੇਵ ਨੇ ਹਉਕਾ ਲੈ ਕੇ ਕੁੜੀ ਦੇ ਦਿਲ ਤੱਕ ਉਤਰਨਾ ਚਾਹਿਆ। ਕੁੜੀ ਨੇ ਝੱਟ ਨਜ਼ਰਾਂ ਫੇਰ ਲਈਆਂ। ਉਹਦਾ ਅੰਦਰਲਾ ਕੰਬ ਗਿਆ। ਉਹ ਆਪਣੇ ਆਪ ਉੱਠ ਕੇ ਖਲੋ ਗਈ। ਉਸ ਮੀਟੀਆਂ ਅੱਖਾਂ ਨਾਲ ਹੀ ਆਪਣੇ ਮਨ ਵਿੱਚ ਆਇਆ, "ਤੇਰੇ ਵਰਗਾ ਸੱਚਾ ਮਨੁੱਖ ਮੈਨੂੰ ਭਾਲਿਆਂ ਨਹੀਂ ਮਿਲਣਾ। ਪਤਾ ਨਹੀਂ ਦੂਜੀ ਵਾਰ ਤੈਨੂੰ ਮਿਲਣ ਵੀ ਨਾ ਆ ਸਕਾਂ। ਸ਼ਾਇਦ ਤੂੰ ਇੰਨੀ ਦੂਰ ਤੱਕ ਕੇ ਨਾ ਵੇਖ ਸਕੇਂ ਤੇ ਇਹ ਵੀ ਹੋ ਸਕਦਾ ਕਿ ਮੈਨੂੰ ਬੁਜ਼ਦਿਲ ਆਖੇਂ। ਮੈਂ ਸੋਹਣਿਆ, ਤਰੀਕ ਗਵਾਹ ਹੈ, ਆਪਾਂ ਦੇਣ ਵਾਲਿਆਂ ਨੂੰ ਜਿਊਣ ਮਿਲਿਆ ਕਦੇ ਨਹੀਂ। ਇੱਕ ਰੁੱਖ ਹੁੰਦੇ ਹਨ, ਵਧ ਕੇ ਫਲ ਦਿੰਦੇ ਹਨ, ਛਾਂ ਦਿੰਦੇ ਹਨ, ਪਰ ਅਸੀਂ ਅਜਿਹੇ ਬੂਟੇ ਹਾਂ ਜਿਨ੍ਹਾਂ ਦੀਆਂ ਵੱਢ ਕੇ ਕਲਮਾਂ ਬਣਾ ਲੈਣੀਆਂ ਹਨ। ਬੱਸ ਇੱਕ ਕੰਮਾਂ ਦਾ ਵਗਦਾ ਪਾਣੀ ਹੀ ਸਾਨੂੰ ਜਿਉਂਦਿਆਂ ਰੱਖ ਸਕਦਾ ਹੈ, ਪਰ ਇਹਨਾਂ ਸਮਾਜੀ ਕਿਨਾਰਿਆਂ ਉੱਤੇ ਸਾਨੂੰ ਭੁੱਲ ਕਿਸੇ ਨੇ ਨਹੀਂ ਰੱਖਣ ਦੇਣਾ।" ਫਿਰ ਕੁਲਤਾਰ ਨੇ ਲੰਬੀਆਂ ਤੇ ਤਰਸਦੀਆਂ ਨਜ਼ਰਾਂ ਨਾਲ ਹਰਦੇਵ ਨੂੰ ਤੱਕਿਆ। ਜਿਉਂ-ਜਿਉਂ ਵਿਛੋੜੇ ਦੇ ਪਲ ਨੇੜੇ ਆ ਰਹੇ ਸਨ, ਜਿੰਦ ਧੁਖਦੀ ਤੇ ਧੜਕਣ ਵਧਦੀ ਜਾ ਰਹੀ ਸੀ। ਉਹਦੇ ਦਿਲ ਸਾਗਰ ਵਿੱਚੋਂ ਇੱਕ ਤਰੰਗ ਉੱਠੀ। ਦੂਜੇ ਪਲ ਉਸ ਦੀਆਂ ਮੋਟੀਆਂ ਅੱਖਾਂ ਝੀਲ ਵਾਂਗ ਭਰ ਗਈਆਂ। ਉਹ ਮਨ ਦੀ ਧਾਰਾ ਵਿੱਚੋਂ ਆਪੇ ਨਾਲ ਗੱਲਾਂ ਕਰਦੀ ਗਈ, "ਤੈਨੂੰ ਕੁੱਲ 3 ਸਾਲ ਦੀ ਸਜ਼ਾ ਦਾ ਰੰਜ ਐ। ਉਹ ਵੀ ਸ਼ਾਇਦ ਅਪੀਲ ਪਿੱਛੋਂ ਟੁੱਟ ਜਾਵੇ। ਪਰ ਹਾਣੀਆਂ, ਤੂੰ ਕੀ ਜਾਣੇਂ, ਮੈਂ ਸਾਰੀ ਉਮਰ ਦੀ ਸਜ਼ਾ ਵਿਆਜ ਬੈਠੀ ਹਾਂ।" ਕੁੜੀ ਦੀਆਂ ਅੱਖਾਂ ਵਿੱਚੋਂ ਅੱਥਰੂ ਵਗ ਕੇ ਮੁੰਡੇ ਦਾ ਸਾਰਾ ਮੂੰਹ ਸੁੱਕ ਗਿਆ। ਉਹ ਵੀ ਕੁਰਸੀ ਛੱਡ ਕੇ ਖਲੋ ਗਿਆ। ਕੁੜੀ ਇੱਕ ਕਦਮ ਭਰ ਕੇ ਮੁੜ ਆਈ। ਉਹਦਾ ਜੀਅ ਕਰਦਾ ਸੀ ਹਰਦੇਵ ਦਾ ਹੱਥ ਫੜ ਕੇ ਘੁੱਟ ਲਵਾਂ, ਪਰ ਉਹਦੇ ਮਨ ਦੀ ਚੇਤਨਾ ਨੇ ਮੁੰਡੇ ਦੀ ਸਰੂਜਵਾਨੀ ਨੂੰ ਖੜ-ਸੋਕੜ ਬਣਾਉਣਾ ਪ੍ਰਵਾਨ ਨਾ ਕੀਤਾ। ਕੁਲਤਾਰ ਨੇ ਇੱਕ ਹਉਕੇ ਦੀ ਕੰਬਣੀ ਵਿੱਚੋਂ ਆਖ਼ਰੀ ਬੋਲ ਕਹੇ, "ਬੱਸ, ਜਿਉਂਦਾ ਵੱਸਦਾ ਰਹਿ। ਰੱਬ ਤੇਰਾ ਭੋਰਾ ਦੁੱਖ ਨਾ ਵਿਖਾਵੇ।" ਉਸ ਜੀਅ ਕਰੜਾ ਕਰਕੇ ਟੋਕਰੀ ਚੁੱਕ ਲਈ। "ਇਸ ਹਾਲ ਦਾ ਕੋਈ ਬੇਦਰਦ ਵੀ ਨਹੀਂ ਜੀ ਸਕਦਾ। ਬਾਕੀ ਰਹੀ ਦੁੱਖ ਨਾ ਵਿਖਾਉਣ ਦੀ ਗੱਲ, ਉਹ ਤਾਂ ਅੱਜ ਤੋਂ ਸ਼ੁਰੂ ਹੀ ਹੋਏ ਐ। ਖ਼ੈਰ, ਫਿਰ ਵੀ ਜ਼ਿੰਦਗੀ, ਤੇਰਾ ਸ਼ੁਕਰੀਆ, ਤੂੰ ਕਿਸੇ ਹਾਲ ਤਾਂ ਮਿਲੀ।" ਮੁੰਡੇ ਨੇ ਗ਼ਮ ਦੀ ਲੰਬੀ ਘੁੱਟ ਭਰ ਲਈ, ਜਿਹੜੀ ਉਹਦੇ ਸੰਘੋਂ ਥੱਲੇ ਕਿਵੇਂ ਨਹੀਂ ਉਤਰਦੀ ਸੀ। ਕੁੜੀ ਨੇ ਤੁਰਦਿਆਂ ਸਿਰ ਹਿਲਾ ਕੇ ਚੁੱਪ ਵਿੱਚੋਂ ਹੀ ਪੁਕਾਰਿਆ, "ਇਉਂ ਨਾ ਆਖ, ਇਉਂ ਨਾ ਆਖ। ਤੇਰੀ ਜੇਲ੍ਹ ਵਿੱਚ ਜਿੰਦ ਤਾਂ ਧੜਕਦੀ ਹੈ, ਸਾਹ ਤਾਂ ਆਉਂਦਾ ਹੈ। ਬਾਹਰ ਤਾਂ ਇਹ ਵੀ ਦੁੱਭਰ ਹੋ ਜਾਣਾ ਹੈ। ਇਸ ਭਰ ਮੱਸਿਆ ਦੀ ਰਾਤ ਵਿੱਚ ਭਾਵੇਂ ਚਾਨਣ ਦੀ ਰਿਸਮ ਕੋਈ ਨਹੀਂ ਦਿਸਦੀ, ਪਰ ਚੰਨਿਆ, ਮੈਂ ਫਿਰ ਵੀ ਉਡੀਕ ਕਰਾਂਗੀ।" ਪਾਣੀ ਨਾਲ ਭਰੀਆਂ ਅੱਖਾਂ ਉਸ ਆਪਣੇ ਚੰਨੇ ਵੱਲ ਨਹੀਂ ਫੇਰੀਆਂ। ਦੁੱਖ, ਦੁੱਖ ਦੀ ਦਵਾ ਨਹੀਂ।
ਉਹ ਆਪਾ ਸੰਭਾਲਦੀ ਦਫ਼ਤਰੋਂ ਬਾਹਰ ਆ ਗਈ। ਲੋਹੇ ਦੀ ਬਾਰ ਦੀ ਤਾਕੀ ਲੰਘਣ ਤੋਂ ਪਹਿਲਾਂ ਉਸ ਹਰਦੇਵ ਵੱਲ ਸਿਰ ਝੁਕਾਇਆ। ਫਿਰ ਉਹਦਾ ਸਿਰ ਉਤਾਂਹ ਉੱਠਣ ਜੋਗਾ ਨਹੀਂ ਰਿਹਾ ਸੀ। ਜਿਵੇਂ-ਕਿਵੇਂ ਉਹ ਤਾਕੀਓਂ ਬਾਹਰ ਆ ਗਈ। ਉਸ ਨੂੰ ਇਉਂ ਜਾਪਦਾ ਸੀ ਜਿਵੇਂ ਜ਼ਿੰਦਗੀ ਦੇ ਬੂਹਿਓਂ ਵਗਾਹ ਮਾਰੀ ਹਾਂ। ਉਹਦੇ ਪੈਰ ਤੁਰਨ ਵਾਰੀ ਥਿੜਕ-ਥਿੜਕ ਪੈ ਰਹੇ ਸਨ। ਅੱਖਾਂ ਵਿੱਚ ਪਾਣੀ ਭਰ ਜਾਣ ਕਾਰਨ ਸਭ ਕੁਝ ਹੀ ਧੁੰਦਲਾ-ਧੁੰਦਲਾ ਦਿਸਦਾ ਸੀ। ਢਲਦੀ ਦੁਪਹਿਰ ਵਿੱਚ ਉਸ ਨੂੰ ਭਾਸਿਆ, ਹਨੇਰਾ ਹੋਰ ਸੰਘਣਾ ਹੋ ਗਿਆ ਹੈ। ਫਿਰ ਉਸ ਮਨ ਨੂੰ ਧਰਵਾਸ ਦਿੱਤੀ, "ਗਲ ਸੜ ਜਾਣ ਵਾਲੇ ਦਾਣਿਆਂ ਨਾਲੋਂ ਤਾਂ ਬੀਜੇ ਜਾਣ ਵਾਲੇ ਕਿਵੇਂ ਵਡਭਾਗੇ ਨਹੀਂ ਹੁੰਦੇ? ਸਾਡੇ ਪੁਰਖਾਂ ਦੀ ਰੀਤ ਐ, ਆਪਾਂ ਦੇ ਕੇ ਵੀ ਰਾਹ ਵਗਦਾ ਰੱਖਣਾ।" ਸੜਕ ਦੇ ਖੱਬੇ ਉਸ ਦਾ ਢਾਂਚਾ ਡੋਲਦਾ ਜਾ ਰਿਹਾ ਸੀ। ਧੰਨਵਾਦ। ਸਮਾਪਤ।